ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਮਾਂ ਦੇ ਭੁਲੇਖੇ। ਭਾਂਡੇ ਮਾਂਜ ਰਹੀ ਸਾਂ, ਵਿਹੜੇ 'ਚ ਬੈਠ ਕੇ ਬਾਹਰੋਂ ਦੋ ਬਾਲੜੀਆਂ ਦੀ ਆਵਾਜ਼ ਆਈ, ਨੀ ਮਾਏ ਸਾਨੂੰ ਦੇ ਲੋਹੜੀ, ਤੇਰੀ ਜੀਵੇ ਜੋੜੀ। ਆਂਟੀ ਜੀ ਲੋਹੜੀ ਦਿਓ। ਨਿੱਕੀਆਂ ਨਿੱਕੀਆਂ ਬੱਚੀਆਂ ਨੇ ਆਵਾਜ਼ ਦਿੱਤੀ। ਮੈਂ ਚੁੰਨੀ ਨਾਲ ਹੱਥ ਸਾਫ਼ ਕਰਦੀ ਰਸੋਈ ਵੱਲ ਗਈ ਤੇ ਆਟੇ ਦੀ ਕੌਲੀ ਲਿਆ ਬੱਚਿਆਂ ਨੂੰ ਦੇ ਦਿੱਤੀ ਤੇ ਬੱਚਿਆਂ ਨੂੰ ਕਿਹਾ, ਕੋਈ ਗੀਤ ਤਾਂ ਸੁਣਾਓ। ਆਂਟੀ ਕਿਹੜਾ ਸੁਣੋਗੇ? ਮੈਂ ਕਿਹਾ, ਉਹ ਸੁਣਾਓ ਜਿਸ ਨਾਲ ਮੈਨੂੰ ਮੇਰਾ ਬਚਪਨ ਯਾਦ ਆਵੇ। ਚੰਗਾ ਆਂਟੀ ਸੁਣੋ। ਮਾਏ ਨੀ ਮਾਏ ਸੁਣ ਮੇਰੀਏ ਮਾਏ, ਤੂੰ ਮੈਥੋਂ ਦੂਰ ਨਾ ਜਾਏ, ਮੈਨੂੰ ਯਾਦ ਹੈ ਉਹ ਸਮਾਂ, ਕੁੱਛੜ ਚੁੱਕ ਕੇ ਲਾਡ ਲਡਾਏ, ਤੂੰ ਆਵੀਂ ਮੇਰੇ ਸਹੁਰੇ ਮਾਂ, ਤੇਰੀ ਬਹੁਤ ਯਾਦ ਸਤਾਏ, ਤੂੰ ਹੀ ਮੇਰਾ ਸਹਾਰਾ ਮਾਂ, ਆਪਣੇ ਵੀ ਹੋਏ ਪਰਾਏ, ਮਾਏ ਨੀ ਸੁਣ ਮੇਰੀਏ ਮਾਏ। ਅਜੇ ਇੰਨਾ ਕੁ ਗਾਣਾ ਹੀ ਬੋਲਿਆ ਸੀ, ਮੈਂ ਰੋਂਦੀ ਹੋਈ ਨੇ ਕਿਹਾ, ਬਸ ਬਸ ਜਾਓ ਮੇਰੀਆਂ ਧੀਆਂ ਹੁਣ। ਮੈਂ ਉੱਥੇ ਹੀ ਦਰਵਾਜ਼ੇ ਨਾਲ ਬੈਠ ਰੱਬ ਨੂੰ ਕੋਸਣ ਲੱਗੀ, ਕਿਉਂ ਮੇਰੇ ਤੋਂ ਮੇਰੀ ਮਾਂ ਖੋਹੀ ਰੱਬਾ, ਮੈਂ ਤੇਰਾ ਕੀ ਵਿਗਾੜਿਆ ਸੀ? ਕੋਈ ਮੇਰੀ ਸਾਰ ਨਹੀਂ ਲੈਂਦਾ। ਭੈਣ ਭਾਈ ਖੱਤ ਜ਼ਰੂਰ ਭੇਜਦੇ, ਪਰ ਮਿਠਾਸ ਨਹੀਂ ਸ਼ਬਦਾਂ ਅੰਦਰ ਜੋ ਮੇਰੀ ਮਾਂ ਦੇ ਸ਼ਬਦਾਂ ਅੰਦਰ ਸੀ। ਜੇ ਉਹ ਜਿਉਂਦੀ ਹੁੰਦੀ ਹੁਣ ਨੂੰ ਕਦੇ ਵੀ ਕਦੋਂ ਦੀ ਕਦੇ ਦੀ ਬੱਸ ਬੈਠੇ ਆ ਜਾਣਾ ਸੀ। ਤੂੰ ਕਿਉਂ ਖੋਹਿਆ ਮੇਰੀ ਮਾਂ ਨੂੰ ਰੱਬਾ? ਮੈਂ ਉੱਚੀ ਉੱਚੀ ਬੈਠ ਰੋਈ ਜਾਵਾਂ, ਨਾਲ ਬਾਹਰੋਂ ਰਸਤਾ ਤੱਕੀ ਜਾਵਾਂ। ਗਲੀ 'ਚ ਆਉਂਦੀਆਂ ਔਰਤਾਂ ਵੀ ਅੱਜ ਮੈਨੂੰ ਮੇਰੀ ਮਾਂ ਦੇ ਭੁਲੇਖੇ ਪਾ ਰਹੀਆਂ ਸਨ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।